ਤੇ ਉਦੋਂ ਬਾਅਦ ਸੋਚਿਆ ਵਾ ਚੱਲ ਕੁਲਚਾ ਖਾ ਲਈਏ, ਕਿਉਂਕਿ ਭੁੱਖ ਬਹੁਤ ਲੱਗ ਰਹੀ ਹੈ, ਗਰਮੀ ਇੰਨੀ ਆ ਰਹੀ ਹੈ।
ਬਾਊ ਜੀ ਵੀ ਜਾ ਰਹੇ ਤੇ।
ਬਾਊ ਜੀ, ਕਿਵੇਂ ਹੋ?
ਬਾਊ ਜੀ ਵਧੀਆ।
ਕੁਲਚਾ?
ਕਿਆ ਖਾਵਾਂਗੇ?
ਕੁਲਚਾ ਮੈਂ ਨਹੀਂ ਖਾਂਦਾ ਹੁੰਦਾ, ਤੁਹਾਨੂੰ ਪਤਾ ਹੋਣਾ। ਮੈਂ ਤਾਂ ਬਾਊ ਜੀ ਵਾਸਤੇ ਲੈਣ ਜਾ ਰਿਹਾ ਹੈਗਾ ਕੁਲਚਾ। ਇੱਕ ਜਣਾ ਅੰਦਰ ਪਿਆ ਹੈਗਾ ਤੇ ਇੱਕ ਜਣਾ ਆ ਸੀਗਾ, ਬਾਊ ਜੀ ਵਾਸਤੇ ਕੁਲਚਾ। ਨੈਣਾ ਦੇਵੀ ਜਾਣ ਦੀ ਸਲਾਹ ਤਾਂ ਹੈਗੀ ਸੀ, ਬਸ ਨਹੀਂ ਸਲਾਹ ਬਣੀ।
ਨਵੇਂ ਸਾਲ ਨੂੰ ਚੱਲਾਂਗੇ ਯਾਰ।
ਨਵੇਂ ਸਾਲ ਨੂੰ ਚੱਲਾਂਗੇ ਪੱਕਾ ਪੱਕਾ। ਆ ਖੜਿਆ ਹੈਗਾ ਤੇ ਮੈਂ ਕਿਹਾ ਚੱਲ ਲੈਂਦੇ ਆਂਗੇ ਕੁਲਚਾ ਇਹਦੇ ਤੋਂ। ਉਹ ਕਿਵੇਂ ਆ ਭਗਤਾ? ਬਣਾ ਦੇ ਫਿਰ ਦੋ ਵਧੀਆ ਜੇ। ਕਾਇਮ ਆ। ਆ ਸਿਰੇ ਦਾ ਐਨ, ਇਹ ਪਤਾ ਨਹੀਂ ਕਰਦਾ ਸਾਲਾ ਕੀ ਫਿਰਦਾ ਇਹ। ਤੂੰ ਕਰਦਾ ਕੀ ਫਿਰਦਾ? ਨਹੀਂ, ਤੂੰ ਤਾਂ ਮੈਨੂੰ ਕਹਿੰਦਾ ਮੈਂ ਚੱਕ ਲਈ, ਮੈਂ ਸਗੋਂ ਵਰਮੇ ਕੋਲ ਜਾ ਰਿਹਾ ਸੀਗਾ ਹੁਣ। ਤੂੰ ਕਿਵੇਂ ਰੁਮਾਲ ਜਿਹੀ ਬੰਨ੍ਹੀ ਫਿਰਦਾ? ਅੱਛਾ, ਗੱਡੀ ਵੀ ਰੁਮਾਲ ਬੰਨ੍ਹ ਕੇ ਚਲਾਉਣੀ ਪੈਂਦੀ ਹੈ। ਵਾਹ ਜੀ ਵਾਹ। ਚੱਲ ਠੀਕ ਆ, ਬਾਏ ਬਾਏ, ਲਵ you. ਬੜਾ ਭੈੜਾ ਹਾਲ ਹੋ ਰਿਹਾ ਹੈਗਾ ਸਾਲਾ, ਪਾਣੀ ਸਿੱਟ ਸਿੱਟ ਕੇ ਬੁਰਾ ਹਾਲ ਹੋਇਆ ਪਿਆ ਹੈਗਾ। ਬੰਦਾ ਕਰੇ ਤਾਂ ਕਰੇ ਕੀ, ਕੁਛ ਨਹੀਂ ਸਮਝ ਚ ਆਉਂਦਾ ਹੈਗਾ। ਬਾਬਾ ਜੀ, ਰਾਮ ਰਾਮ, ਕਿਵੇਂ ਹੋ?
ਹਾਂ, ਵਧੀਆ।
ਸਿਹਤਾਂ ਕਿਵੇਂ ਨੇ?
ਹਾਂ, ਵਧੀਆ।
ਠੀਕ ਨੇ? ਹਾਂਜੀ, ਕਿਵੇਂ ਹੋ? ਸਿਹਤਾਂ ਠੀਕ ਨੇ? ਆਜੋ ਕੁਛ ਖਾਣੇ ਪੀਣੇ। ਕਿਉਂ? ਕੁਛ ਤਾਂ ਖਾ ਲਓ।
15 ਫੁੱਟ।
ਠੰਡਾ ਠੁੰਡਾ ਪੀ ਲੈਂਦੇ ਆ। ਚਲੋ ਮਿਲਦੇ ਆ। ਚੱਲਦੇ ਆਂਗੇ ਆਪਾਂ ਹੁਣ, ਕਰ ਦਿਆਂਗੇ ਛੋਟੇ ਮੋਟੇ ਕੰਮ ਜਿਹੜੇ ਹੈਗੇ ਨੇਗੇ ਤੇ ਜਾ ਕੇ ਉਹ ਕੁਲਚਾ ਜਿਹਾ ਤੋਂ ਖਾਂਦੇ ਆਂਗੇ ਤੇ ਉਸ ਤੋਂ ਬਾਅਦ ਦੇਖਦੇ ਆਂਗੇ। ਗੁੱਡ ਮਾਰਨਿੰਗ, ਕਿਵੇਂ ਨੇ ਸਿਹਤਾਂ? ਤੂੰ ਦਿਖਦਾ ਨਹੀਂ ਅੱਜ ਕੱਲ੍ਹ, ਨਾ ਤਾਂ ਕਿਧਰੇ ਪਾਸੇ ਚਮਕਦਾ ਗਾ, ਨਾ ਕਿਧਰੇ ਪਾਸੇ ਉਹ ਕਰਦਾ।
ਗਰੀਬ ਬੰਦੇ ਆ ਜੀ ਅਸੀਂ।
ਹੋਰ ਠੀਕ ਹੈ? ਬਸ ਠੀਕ ਹੈ ਭਾਈ, ਚੱਲੀਏ ਫਿਰ ਆਪਾਂ ਲੈ ਕੇ ਕੁਲਚੇ, ਕਰੀਏ ਕੰਮ। ਭਾਈ ਮੁੰਡਾ ਸ਼ੈਂਟੀ ਹੈਗਾ, ਇਹਨੇ ਉਰੇ ਕੰਮ ਕਰਿਆ ਹੈਗਾ ਕੁਲਚਿਆਂ ਦਾ, ਬੱਸ ਸਟੈਂਡ ਦੇ ਲਵੀ ਆ, ਇਹਦੀ ਪਛਾਣ ਕਰ ਲਓ, ਆ ਜਾਇਆ ਕਰੋ ਜਦੋਂ ਮਰਜ਼ੀ। ਚੱਲ ਠੀਕ ਹੈ ਸ਼ੈਂਟੀ, ਕਰ ਜਾ, ਪੈਸੇ ਦੇ ਦਈਏ ਗੰਨੇ ਦੇ। ਮੈਂ ਤਾਂ ਪੈਸੇ ਵੀ ਆਇਆ ਮੁੰਡੇ ਨੂੰ ਪੈਸੇ, ਮੈਂ ਤਾਂ ਭੁੱਲ ਗਿਆ ਸੀਗਾ। ਚਲੋ ਹੁਣ ਕਰ ਦਿਆਂਗੇ ਇੰਜੋਏ। ਆ ਆ ਗਿਆ ਜੀ ਸਾਰਾ ਚੌਲ ਖਾਣਾ ਏਰੀਆ। ਤੁਸੀਂ ਵੀ ਕਹੋਗੇ ਵੀ ਚੌਲ ਖਾਣਾ ਏਰੀਆ ਕਾਹਤੋਂ ਆਏ? ਇਹ ਹੈ ਜੀ ਸਾਰਾ ਚੌਲ ਖਾਣਾ ਏਰੀਆ, ਇੱਥੇ ਸਾਰੇ ਭਈਏ ਰਹਿੰਦੇ ਨੇ। ਆਹ ਦੇਖੋ ਸੜਕਾਂ ਦਾ ਕੀ ਹਾਲ ਕਰਿਆ ਹੋਇਆ ਇਹਨਾਂ ਨੇ, ਐਸੀ ਤੈਸੀ ਫੇਰੀ ਪਈ ਆ ਸੜਕ ਦੀ ਸਾਰੀ ਦੀ। ਤੇ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਚੌਲ ਖਾਣਿਆਂ ਨੂੰ, ਨਾ ਸਰਕਾਰ ਨੂੰ ਟੈਨਸ਼ਨ ਆ, ਨਾ ਸਰਕਾਰਾਂ ਨੂੰ ਟੈਨਸ਼ਨ ਆ, ਨਾ ਇਹਨਾਂ ਨੂੰ ਟੈਨਸ਼ਨ ਆ। ਆਹ ਦੇਖੋ ਸਾਰਾ ਕਿੰਨਾ ਗੰਦਾ ਹਾਲ ਹੈਗਾ ਇੱਥੇ, ਪਾਣੀ ਪਤਾ ਨਹੀਂ ਕਿੱਧਰੋਂ ਆਉਂਦਾ, ਕਿੱਧਰੋਂ ਨਹੀਂ ਆਉਂਦਾ। ਤੇ ਆਹ ਦੇਖੋ, ਮਾੜਾ ਜਿਹਾ ਬਾਰਿਸ਼ ਆਉਣ ਦੀ ਦੇਰ ਆ ਗਈ, ਸਾਰਾ ਇੱਥੇ ਗੰਦ ਏ ਗੰਦ ਖਿੰਡ ਜਾਂਦਾ। ਤੁਸੀਂ ਦੇਖ ਸਕਦੇ ਹੋਗੇ ਇੱਥੇ, ਆਹ ਦੇਖੋ ਕੀ ਹਾਲਤ ਕਰ ਰੱਖੀ ਹੈਗੀ ਫੈਕਟਰੀ ਵਾਲਿਆਂ ਨੇ, ਇਹਦੇ ਕਨੀ ਕੋਈ ਧਿਆਨ ਨਹੀਂ ਦਿੰਦਾ ਹੈਗਾ।
ਆਹ ਦੇਖ ਸਕਦੇ ਹੋ ਤੁਸੀਂ, ਮਾੜਾ ਜਿਹਾ ਮੀਂਹ ਪੈਂਦਾ ਗਾ, ਨਾਲ ਦੀ ਨਾਲ ਪਾਣੀ ਖੜ੍ਹ ਜਾਂਦਾ। ਹਜੇ ਮੀਂਹ ਪਟਿਆਲੇ ਹੁੰਦਾ ਗਾ, ਇੱਥੇ ਟੋਇਆਂ ਪਹਿਲਾਂ ਦੇਖਦੇ ਨੇ ਅੱਖਾਂ ਪਾੜ ਪਾੜ ਕੇ ਵੀ ਕੀ ਬਣ ਰਿਹਾ ਹੈਗਾ ਇੱਥੇ। ਆਹ ਤੁਸੀਂ ਦੇਖ ਸਕਦੇ ਹੋਗੇ, ਇੰਨਾ ਜ਼ਿਆਦਾ ਬੁਰਾ ਹਾਲ ਆ ਨਾ ਸੜਕ ਦਾ। ਤੇ ਲਓ ਦੇਖੋ ਕੀ ਕਰੂਗਾ ਬੰਦਾ ਉਰੇ। ਗੱਡੀਆਂ ਵੀ ਹੌਲੀ ਹੌਲੀ, ਸਾਰਾ ਕੁਛ ਹੌਲੀ ਹੌਲੀ। ਆਹ ਦੇਖੋ, ਐਡੇ ਐਡੇ ਟੋਏ ਨੇਗੇ ਇੱਥੇ, ਗੱਡੀਆਂ ਵਾਲੇ ਵੀ ਵਿਚਾਰੇ ਬਹੁਤ ਔਖੇ ਹੁੰਦੇ ਨੇਗੇ। ਆਹ ਦੇਖੋ, ਮੈਂ ਆ ਗਿਆ ਤੀਗਾ ਘਰੇ ਸਮਾਣੇ ਤੋਂ, ਕਿਉਂਕਿ ਬਾਰਿਸ਼ ਬੜੀ ਪੈਣ ਲੱਗੀ ਤੀ ਤੇ ਵੀਡੀਓ ਬਣਾ ਨਹੀਂ ਹੋਈ ਹੈਗੀ ਫਿਰ। ਤੇ ਹੁਣ ਤੁਹਾਨੂੰ ਦਿਖਾਉਣਾ ਮੇਰੇ ਪਿੰਡ ਦਾ ਗਰਾਊਂਡ, ਉਹਦੇ ਵਿੱਚ ਭੱਖੜਾ ਬਹੁਤ ਆ, ਬਾਹਲਾ ਜ਼ਿਆਦਾ ਭੱਖੜਾ। ਤੁਹਾਨੂੰ ਦਿਖਾ ਦਿੰਦਾ ਮੈਂ, ਭੱਖੜਾ ਨਹੀਂ ਮਰਦਾ ਹਜੇ। ਆਹ ਗਰਾਊਂਡ ਹੈਗਾ ਮੇਰੇ ਪਿੰਡ ਦਾ, ਦੇਖੋ ਬਹੁਤ ਜ਼ਿਆਦਾ ਭੱਖੜਾ ਹੋਇਆ ਪਿਆ ਹੈਗਾ, ਨਿੱਕੇ ਨਿੱਕੇ ਬੱਚੇ ਖੇਡਦੇ ਨੇ। ਤੇ ਬਾਕੀ ਭਾਈ ਪੰਚਾਇਤ ਨੂੰ ਬੇਨਤੀ ਹੈਗੀ ਵੀ ਆਹ ਭੱਖੜੇ ਦਾ ਕੋਈ ਹੀਲਾ ਕਰੋ, ਛੋਟੇ ਛੋਟੇ ਬੱਚਿਆਂ ਦੇ ਫਿਰ ਪੈਰਾਂ 'ਚ ਲੱਗਦਾ ਗਾ ਕਾਫੀ ਆ। ਚਲੋ ਹੁਣ ਆਪਾਂ ਕਰਦੇ ਹਾਂ ਕੋਈ ਕੰਮ ਕਾਰ। ਬਾਕੀ ਇਹਦੀਆਂ ਵੀ ਲੀਡਾਂ ਜਿਹੀਆਂ ਮੱਚ ਗਈਆਂ, ਟਰਾਂਸਫਾਰਮ ਦੀਆਂ ਵੀ ਲੀਡਾਂ ਜਿਹੀਆਂ ਮੱਚੀਆਂ ਹੋਈਆਂ ਨੇਗੀਆਂ। ਦਰਖਤਾਂ ਦੇ ਉੱਪਰ ਅੱਜ ਬਾਰਿਸ਼ ਹੋ ਗਈ, ਵਧੀਆ ਚਮਕ ਰਹੇ ਨੇਗੇ ਦਰਖਤ। ਤੇ ਇੱਧਰ ਵੀ ਆਹ ਸਾਰੇ ਪਾਣੀ ਖੜ੍ਹਾ ਸੜਕ ਤੇ, ਬਾਰਿਸ਼ ਵਧੀਆ ਹੋ ਗਈ। ਤੇ ਦੇਖਦੇ ਆਂਗੇ ਆਪਦੇ ਆੜੂ ਕਿਵੇਂ ਨੇਗੇ। ਆੜੂ ਦਾ ਬੂਟਾ ਗਾ ਆਪਣੇ ਦਾ, ਝੜ ਗਏ ਸਾਰੇ ਆੜੂ। ਤੇ ਇੱਧਰ ਮਿਰਚਾਂ ਨੇਗੀਆਂ ਤੇ ਬਦਾਮ ਲੱਗੇ ਹੋਏ ਨੇਗੇ ਹਜੇ। ਆਹ ਬਦਾਮ ਲੱਗੇ ਹੋਏ ਨੇ, ਬਦਾਮ ਕਾਫੀ ਲੱਗ ਰਹੇ ਨੇਗੇ। ਤੇ ਇੱਧਰ ਪਾਣੀ ਖੜ੍ਹਿਆ ਸੜਕ ਤੇ ਸਾਰਾ। ਦਰਖਤ ਪੂਰੇ ਖੁਸ਼ ਨੇ।